ਮੂਨਕ ਵਿਖੇ ਸਮੂਹ ਨਗਰ ਨਿਵਾਸੀਆਂ ਤੇ ਜਨ ਸੇਵਾ ਸੁਸਾਇਟੀ ਮੂਨਕ ਵੱਲੋਂ ਨੈਣਾ ਦੇਵੀ ਜਾਣ ਵਾਲੇ ਸ਼ਰਧਾਲੂਆਂ ਲਈ ਰਹਿਣ ਸਹਿਣ ਅਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਇਹ ਪ੍ਰਬੰਧ ਕੋਰਟ ਕੰਪਲੈਕਸ ਮੂਨਕ ਤੋਂ ਪਾਤੜਾਂ ਰੋਡ ਵਿਖੇ ਕੀਤਾ ਗਿਆ ਹੈ ਤੇ ਇਸ ਵਿੱਚ ਮਾਤਾ ਜੀ ਦੀ ਜੋਤ ਵੀ ਜਗਾਈ ਗਈ ਹੈ, ਜਿੱਥੇ ਚੌਵੀ ਘੰਟੇ ਅਟੁੱਟ ਲੰਗਰ ਵਰਤਿਆ ਵਰਤਾਇਆ ਜਾਂਦਾ ਹੈ। ਇਹ ਲੰਗਰ ਪੱਚੀ ਜੁਲਾਈ ਤੋਂ ਇਕੱਤੀ ਜੁਲਾਈ ਤੱਕ ਚੱਲੇਗਾ ਤੇ ਇਕੱਤੀ ਤਰੀਕ ਨੂੰ ਮਾਤਾ ਜੀ ਦਾ ਜਾਗਰਣ ਵੀ ਕਰਵਾਇਆ ਜਾਵੇਗਾ।
ਹਾਂਜੀ ਬਾਈ, ਇਹ ਸਾਰਾ ਆਪਣਾ ਜਨ ਸੇਵਾ ਸੰਮਤੀ ਕਲੱਬ ਦੇ ਜਿੰਨੇ ਵੀ ਮੈਂਬਰ ਸਾਡੇ ਖੜੇ ਨੇ ਤੇ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਹਰ ਸਾਲ ਜਿਹੜਾ ਆਪਣਾ ਵਿਸ਼ਾਲ ਭੰਡਾਰਾ ਲਗਾਇਆ ਜਾਂਦਾ ਸੱਤ ਦਿਨ ਦਾ ਜੀ।
ਇਹ ਕਿੰਨਾ ਵਿਸ਼ਾਲ ਭੰਡਾਰਾ ਤੁਹਾਡੇ ਦੁਆਰਾ?
ਇਹ ਸੋਲ੍ਹਵਾਂ ਵਿਸ਼ਾਲ ਭੰਡਾਰਾ ਜੀ, ਪੱਚੀ ਤਰੀਕ ਤੋਂ ਇਕੱਤੀ ਤਰੀਕ ਤੱਕ। ਜਿਹੜੇ ਮਾਤਾ ਨੈਣਾ ਦੇਵੀ ਦੇ ਯਾਤਰਾ ਲਈ ਜਾਂਦੇ ਨੇ ਯਾਤਰੀ, ਕੋਈ ਸਾਈਕਲ ਤੇ, ਕੋਈ ਮੋਟਰਸਾਈਕਲ ਤੇ, ਕੋਈ ਗੱਡੀਆਂ ਤੇ, ਉਹਨਾਂ ਲਈ ਲੰਗਰ ਦਾ ਪ੍ਰਬੰਧ ਚੌਵੀ ਘੰਟੇ ਜਿਹੜਾ ਤਿਆਰ ਬਰ ਤਿਆਰ ਹੈ ਜੀ। ਆਪਣੇ ਜਨ ਸੇਵਾ ਕਲੱਬ ਦੇ ਸਾਰੇ ਮੈਂਬਰ ਖੜੇ ਨੇ, ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ ਬਾਈ ਯਾਤਰੀਆਂ ਦਾ ਜੀ। ਤੇ ਇਕੱਤੀ ਜੁਲਾਈ ਨੂੰ ਮਹਾਮਾਈ ਦਾ ਜਾਗਰਣ ਵੀ ਕਰਵਾਇਆ ਜਾ ਰਿਹਾ ਹੈ। ਸੋ ਨਗਰ ਨਿਵਾਸੀਆਂ ਨੂੰ ਅਪੀਲ ਹੈ ਵੀ ਉਹ ਜਾਗਰਣ ਦੇ ਵਿੱਚ ਵੀ ਪਹੁੰਚੋ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਆਪਣਾ ਪਾਤੜਾਂ ਰੋਡ ਨੇੜੇ ਕੋਰਟ ਕੰਪਲੈਕਸ, ਇਹ ਹਰ ਸਾਲ ਜਿਹੜਾ ਲਗਾਇਆ ਜਾਂਦਾ ਹੈ ਭਗਤਾਂ ਵੱਲੋਂ ਜੀ।